ਹੁਣ ਹਰ ਇੱਕ ਦੇ ਮੂੰਹ ਤੇ ਨਾਮ ਚੜਿਆ ਸੀ ਮਿੱਠਾ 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 ਨਾ, ਸਾਰੇ ਭਰਾ ਇਹ ਇਸ ਨਾਮ ਨਾਲ ਹੀ ਬੁਲਾਉਂਦੇ ਸੀ। ਹੁਣ ਉਹਨਾਂ ਦੇ ਮੂੰਹ ਤੇ ਹਰਜ ਚੜਾਉਣਾ ਥੋੜ੍ਹਾ ਜਿਹਾ ਔਖਾ। ਇਹ ਆ ਵੀ ਚਲੋ ਅੱਧੇ ਲੋਕ ਜੰਬਾ ਕਹਿ ਲੈਂਦੇ ਆ, ਅੱਧੇ ਮਿੱਠਾ ਕਹਿ ਲੈਂਦੇ, ਅੱਧੇ ਚੱਲੀ ਜਾਂਦਾ ਵਧੀਆ ਜੀ ਸਿਸਟਮ।
ਤੇ ਆਪਣੇ ਲਈ, ਤੁਹਾਡੇ ਲਈ ਹਰਜ਼ ਐਕਸੈਪਟ ਕਰਨਾ ਕਿੰਨਾ ਕੁ ਸੌਖਾ ਹੈ ਉਹ ਕਰੇ?
ਮੇਰੇ ਲਈ ਠੀਕ ਆ, ਮਤਲਬ ਹੁਣ ਕਰਨਾ ਹੀ ਪੈਣਾ ਜੀ, ਕੀ ਕਰ ਸਕਦੇ ਆ ਨਾ। ਹੁਣ ਚੇਂਜ ਕੀਤਾ ਥੋੜ੍ਹਾ ਇਹ ਆ ਨਾ ਵੀ ਔਖਾ ਹੁੰਦਾ ਨਾ, ਜਿੱਦਾਂ ਹੁਣ ਆਪਾਂ ਸ਼ੁਰੂ ਤੋਂ ਮਿੱਠਾ ਮਿੱਠਾ ਸੁਣਦੇ ਆਏ ਹਾਂ, ਹੁਣ ਇੱਕਦਮ ਚੇਂਜ ਕੀਤਾ। ਮੇਰਾ ਨਾਮ ਪ੍ਰੋਪਰ ਹਰਜੀਤ ਸਿੰਘ ਆ, ਤੇ ਉਹ ਫਿਰ ਹਰਜੀਤ ਤੋਂ ਅਸੀਂ ਹਰਜ ਰੱਖ ਲਿਆ।
ਹਰਜ਼ ਰੱਖ ਲਿਆ।
ਹਾਂਜੀ ਹਾਂਜੀ।
ਫਿਰ ਲੱਗਿਆ ਖੁਦ ਨੂੰ, ਅੱਛਾ, ਘਰਦਿਆਂ ਨੇ ਜਿਹੜੇ ਸ਼ੁਰੂ ਤੋਂ ਮਿੱਠਾ ਮਿੱਠਾ ਕਹਿੰਦੇ ਸੀਗੇ, ਉਹ ਫਿਰ ਉਹਨਾਂ ਦਾ ਕੀ ਰਿਐਕਸ਼ਨ ਸੀਗਾ ਨਾਮ ਚੇਂਜ ਹੋਣ ਤੇ?
ਉਹ ਅੱਜ ਵੀ ਉਹੀ ਕਹਿੰਦੇ, ਉਹਨਾਂ ਨੇ ਤਾਂ ਇਹੀ ਕਹਿਣਾ, ਉਹਨਾਂ ਲਈ ਤਾਂ ਮਿੱਠਾ ਹੀ ਆ ਜੀ, ਹੈ ਨਾ, ਭਾਵੇਂ ਜੋ ਮਰਜ਼ੀ ਬਣ ਜਾਈਏ, ਮਾਂ ਪਿਓ ਲਈ, ਭਰਾਵਾਂ ਲਈ, ਪਰਿਵਾਰ ਲਈ ਤਾਂ ਆਪਾਂ ਉਹੀ, ਉਹਨਾਂ ਨੇ ਤਾਂ ਉਹੀ ਕਹਿਣਾ ਜੀ, ਅਤੇ ਉਹੀ ਨਾਮ ਨਾਲ ਬੁਲਾਉਂਦੇ ਆ ਜੀ।
ਹੂੰ।
ਵਧੀਆ ਲੱਗਦਾ, ਕੋਈ ਚੱਕਰ ਮਤਲਬ ਇਹ ਆ ਵੀ ਇੱਕ ਮੇਰਾ ਸਿੰਗਿੰਗ ਪ੍ਰੋਫੈਸ਼ਨ ਦੇ ਵਿੱਚ ਨੇਮ ਜਿਹੜਾ ਉਹ HarzaJamba, ਅਤੇ ਬਾਕੀ ਜਿਹੜਾ ਘਰਦਿਆਂ ਲਈ ਨਾਮ ਆ ਮਿੱਠਾ ਹੀ ਰਹੂਗਾ ਸਾਰੀ ਉਮਰ।
ਉਹ ਮਿੱਠਾ ਹੀ ਆ।
ਹਾਂਜੀ
ਅੱਛਾ ਹਰਜ਼, ਤੁਹਾਡੇ ਸਿੰਗਰ ਬਣਨ ਤੋਂ ਪਹਿਲਾਂ, ਹੈ ਨਾ, ਤੁਹਾਡੇ ਪਹਿਲਾਂ ਹੀ ਇੰਨੇ ਕੁ ਲਿੰਕ ਬਣ ਚੁੱਕੇ ਸੀ just because of your hotel, ਹੈ ਨਾ, ਕਿ ਤੁਹਾਨੂੰ ਲੋਕ ਜਾਣਦੇ ਸੀਗੇ?
ਬਿਲਕੁਲ ਜੀ, ਬਿਲਕੁਲ
ਮਨਕੀਰਤ ਹੁਣੀ ਹੋ ਗਏ ਚਾਹੇ, ਹੈ ਨਾ, ਹਰਮਨ, ਹਰਜੀਤ ਹਰਮਨ ਹੁਣੀ, ਸੁਰਜੀਤ ਭੁੱਲਰ ਹੁਣੀ, ਸਾਰੇ ਤੁਹਾਨੂੰ ਜਾਣਦੇ ਸੀਗੇ ਪਹਿਲਾਂ।
ਬਿਲਕੁਲ ਜੀ ਜੀ ਜੀ। ਮੈਨੂੰ ਲੱਗਦਾ ਸਾਰੀ ਮਤਲਬ ਅੱਧੀ ਇੰਡਸਟਰੀ ਜਿਹੜੀ ਸੀਗੀ ਮੈਨੂੰ ਪਹਿਲਾਂ ਜਾਣਦੀ ਸੀ ਸਾਰੇ।
ਇਹਦਾ ਬੈਨੀਫਿਟ ਸੀ ਤੁਹਾਨੂੰ?
ਬੈਨੀਫਿਟ ਇੱਦਾਂ ਹੁੰਦਾ ਕਿ ਸਿੰਗਿੰਗ ਦੇ ਵਿੱਚ ਕੋਈ ਵੀ ਬੰਦਾ ਨਾ, ਕੋਈ ਨਹੀਂ ਕਿਸੇ ਨੂੰ ਚਾਹੁੰਦਾ ਹੁੰਦਾ ਵੀ ਚਲੋ ਠੀਕ ਆ, ਉਹ ਮੇਰੇ ਸਾਰੇ ਭਰਾ ਨੇ, ਮੈਂ ਹਾਂ ਮੈਂ ਉਹਨਾਂ ਨੂੰ ਨਹੀਂ ਟਾਰਗੇਟ ਕਰ ਰਿਹਾ, ਉਹ ਤਾਂ ਸਾਡੇ ਭਰਾ ਨੇ, ਰਿਸਪੈਕਟਡ ਨੇ।
ਕੀ ਨਹੀਂ ਚਾਹੁੰਦਾ ਕਿ ਮੇਰੇ ਤੋਂ ਕੋਈ ਅੱਗੇ ਵਧੇ?
ਕੋਈ ਵੀ ਮਤਲਬ ਇਹ ਨਹੀਂ ਹੁੰਦਾ ਕਿਸੇ ਨੂੰ ਵੀ ਸਾਡੇ ਤੋਂ ਕੋਈ ਉੱਪਰ ਆ ਜੇ, ਹੈ ਨਾ। ਅਤੇ ਮਤਲਬ ਉਹ ਮੇਰੇ ਸਤਿਕਾਰਯੋਗ ਨੇ, ਸਾਰੇ ਭਰਾ ਨੇ, ਬਹੁਤ ਰਿਸਪੈਕਟ ਆ ਸਾਡੀ, ਅਤੇ ਉਹਨਾਂ ਦਾ ਤਾਂ ਪੂਰਾ ਪੂਰਾ ਸਪੋਰਟ ਆਪਾਂ ਨੂੰ, ਵਧੀਆ ਪਿਆਰ ਆ ਸਾਰਾ ਕੁਛ, ਵਧੀਆ ਸਪੋਰਟ ਵੀ ਕਰਦੇ, ਅੱਜ ਵੀ ਕਰਦੇ ਆ, ਮੇਰਾ ਅੱਜ ਵੀ ਪਿਆਰ ਆ ਸਾਰਾ ਉਹਨਾਂ ਨਾਲ ਵਧੀਆ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ, ਇਹ ਤਾਂ ਆਪਣੇ ਬਲਬੂਤੇ 'ਤੇ ਹੀ ਖੜ੍ਹਨਾ ਪੈਣਾ ਜੋ ਵੀ ਆ, ਹੈ ਨਾ, ਆਪ ਨੂੰ ਹੀ ਤੁਹਾਨੂੰ ਕੁਛ ਕਰਨਾ ਪੈਣਾ ਜੇ ਅੱਗੇ ਆਉਣਾ। ਤਾਂ
ਲਿੰਕਸ ਕੰਮ ਆਉਂਦੇ ਆ?
ਲਿੰਕਸ ਜਦੋਂ ਮੈਂ ਸਟਾਰਟ ਕਰਿਆ ਸੀ ਬਹੁਤ ਲੋਕ ਜੁੜੇ ਸੀਗੇ, ਹੈ ਨਾ। ਫਿਰ ਹੁਣ ਮੈਨੂੰ ਲੱਗਦਾ ਵੀ ਲੋਕ ਟੁੱਟਦੇ ਜਿਹੇ ਜਾਂਦੇ ਆ, ਹੈ ਨਾ, ਜਿੱਦਾਂ ਜਿੱਦਾਂ ਤਰੱਕੀ ਹੋਈ ਜਾਂਦੀ ਹੈ, ਜਿੱਦਾਂ ਜਿੱਦਾਂ ਬੜਾ ਆਪ ਨੂੰ ਬੜਾ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਵੀ ਜਦੋਂ ਕਦੀ ਵੀ ਦੇਖਿਓ ਤੁਸੀਂ ਇੱਕ ਚੀਜ਼, ਜਦੋਂ ਤੁਹਾਡਾ ਨਾ, ਜਦੋਂ ਤੁਹਾਨੂੰ ਕੋਈ ਨਵਾਂ ਬੰਦਾ ਮਿਲਦਾ ਨਾ ਜ਼ਿੰਦਗੀ 'ਚ, ਤੁਹਾਡੇ ਨਾਲ ਬੜਾ ਪਿਆਰ ਕਰਦਾ ਉਹ, ਤੁਹਾਨੂੰ ਬੜਾ ਬੜਾ ਸਪੋਰਟ ਕਰਦਾ ਤੁਹਾਨੂੰ, ਨਵਾਂ ਨਵਾਂ ਜਦੋਂ ਜੁੜਦਾ, ਜਿੱਦਾਂ ਜਿੱਦਾਂ ਤੁਹਾਡੇ ਕਲੋਜ਼ ਹੋ ਜਾਂਦਾ, ਉਹ ਵੇਖਿਓ ਤੁਹਾਡੇ ਤੋਂ ਜੈਲਸੀ ਉਹਨੂੰ ਸਟਾਰਟ ਹੋ ਜਾਂਦੀ ਆ। ਹਮੇਸ਼ਾ ਦੇਖਿਓ ਕਦੀ ਵੀ ਨੋਟ ਕਰਕੇ ਤੁਸੀਂ ਵੀ ਜਦੋਂ ਜਿੰਨਾ ਤੁਹਾਡੇ ਕਲੋਜ਼ ਹੋਊਗਾ ਉਨੀ ਜ਼ਿਆਦਾ ਜੈਲਸੀ ਸਟਾਰਟ ਹੋ ਜੂਗੀ।
ਜਿੰਨਾ ਉਹ ਤੁਹਾਨੂੰ ਜਾਣਦਾ ਹੈ, ਜਾਣਨਾ ਸ਼ੁਰੂ ਕਰਦਾ ਹੈ ਨਾ। ਹਾਂ,
ਜਦੋਂ ਤੁਹਾਡੇ ਨਾਲ ਨਵਾਂ ਨਵਾਂ ਜੁੜੂਗਾ, ਉਹਨੇ ਬੜਾ ਬਾਈ ਜੀ ਬਾਈ ਜੀ, ਮੇਰਾ ਭਰਾ ਮੇਰਾ ਭਰਾ, ਸਪੋਰਟ ਕਰਨੀ ਆ, ਉਹ ਮੇਰਾ ਭਰਾ ਇੱਦਾਂ ਉੱਦਾਂ, ਹੈ ਨਾ। ਜਦੋਂ ਜਿੰਨਾ ਜ਼ਿਆਦਾ ਕਲੋਜ਼ ਹੋ ਗਿਆ, ਉਦੋਂ ਨਾਲ ਹੀ ਜੈਲਸੀ ਸਟਾਰਟ ਹੋ ਜਾਂਦੀ। ਫਿਰ ਉਨਾ ਹੀ ਨਾ ਉਹਦੇ ਪਿੱਛੇ ਜਾਣ ਜੋਗਾ ਹੁੰਦਾ ਅਤੇ ਨਾ ਜ਼ਿਆਦਾ ਅੱਗੇ ਜਾਣ ਜੋਗਾ ਹੁੰਦਾ। ਪਰ ਆਪਾਂ ਨੂੰ ਉਹਦੀਆਂ ਚੀਜ਼ਾਂ ਦਾ ਇੱਕ ਨਾ ਇੱਕ ਚੀਜ਼ ਹੋਰ ਨੋਟ ਕਰਿਓ, ਮੰਤਰੀ ਜਿਹੜਾ ਹੁੰਦਾ ਨਾ, ਉਹਨੂੰ ਹਮੇਸ਼ਾ ਪਤਾ ਹੁੰਦਾ ਵੀ ਉਹਨੂੰ ਕਿਹਨੇ ਵੋਟ ਪਾਈ ਆ, ਕਿਹਨੇ ਨਹੀਂ ਪਾਈ। ਕਦੀ ਵੀ ਨੋਟ ਕਰਕੇ ਦੇਖਿਓ, ਉਹਨੂੰ ਪਤਾ ਹੁੰਦਾ ਹਰ ਇੱਕ ਪਿੰਡ ਦੇ ਵਿੱਚ ਵੀ ਕਿਹੜੇ ਬੰਦੇ ਨੇ। ਉਹ ਦੇਖ ਲਿਓ ਕਿਤੇ ਇਕੱਠ ਹੋਊਗਾ ਨਾ, 2-4 5,000 ਬੰਦੇ ਦਾ, ਜਿੱਦਾਂ ਵੱਡੇ ਮੰਤਰੀ ਨੇ, ਉਹਨਾਂ ਨੂੰ 5000 ਇਕੱਠ ਦੇ ਵਿੱਚ ਪਤਾ ਹੋਊਗਾ ਵੀ ਫਲਾਨੇ ਪਿੰਡ ਦਾ ਸਰਪੰਚ ਨਹੀਂ ਆਇਆ। ਕਦੀ ਵੀ ਨੋਟ ਕਰਕੇ ਦੇਖਿਓ।
ਅੱਛਾ।
ਤੇ ਉੱਦਾਂ ਹੀ ਸਿੰਗਰ ਜਿਹੜਾ ਹੁੰਦਾ ਨਾ, ਇਹਨੂੰ ਇੱਕ ਭੁੱਖ ਹੁੰਦੀ ਆ ਵੀ ਯਾਰ ਮੈਨੂੰ ਭੁੱਖ, ਮਤਲਬ ਇਹ ਪਿਆਰ ਦੀ ਭੁੱਖ ਹੁੰਦੀ ਆ ਵੀ ਮੈਨੂੰ ਹਰ ਇੱਕ ਬੰਦਾ ਸਪੋਰਟ ਕਰੇ, ਮੈਨੂੰ ਹਰ ਇੱਕ ਬੰਦਾ ਲਾਈਕ ਕਰੇ। ਉਹ ਦੇਖਦਾ ਸਿੰਗਰ ਹਮੇਸ਼ਾ ਚੈੱਕ ਕਰਦਾ ਕਿਤੇ ਨਾ ਕਿਤੇ ਵੀ ਇਹ ਬੰਦਾ ਮੇਰੇ ਲਈ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਹਨਾ।
ਹੂੰ
ਤੇ ਉਹ ਚੀਜ਼ ਉਹਦੇ ਵਾਸਤੇ ਅਹਿਮੀਅਤ ਹੁੰਦੀ ਆ। ਫਿਰ ਉਹ ਇਹ ਨਹੀਂ ਹੁੰਦਾ ਵੀ ਉਹ ਜੇ ਹੁਣ ਮੰਤਰੀ ਕੋਲ ਕੋਈ ਜਾਂਦਾ ਕੋਈ ਕੰਮ ਲੈ ਕੇ, ਫਿਰ ਉਹਨੂੰ ਉਸ ਤਰੀਕੇ ਨਾਲ ਟਰੀਟ ਕਰਦਾ ਉਹ ਵੀ ਇਹ ਫਲਾਨਾ ਉਸ ਪਾਰਟੀ ਦਾ ਬੰਦਾ ਸੀਗਾ, ਤੇ ਇਹ ਉਹ ਫਿਰ ਉਹਨੂੰ ਉਸ ਤਰੀਕੇ ਨਾਲ ਟਰੀਟ ਕਰਦਾ।
ਹੂੰ
ਪਰ ਚਲੋ ਸਾਡੇ ਲਈ ਤਾਂ ਸਾਰੇ ਆਪਾਂ ਉਸ ਚੀਜ਼ ਨੂੰ ਨਹੀਂ, ਆਪਾਂ ਵੰਡ ਨਹੀਂ ਸਕਦੇ ਕਿਸੇ ਨੂੰ ਕਿਸੇ ਦੇ ਨਾਲ, ਪਰ ਇਹ ਆ ਵੀ ਪਤਾ ਹੁੰਦਾ ਸਾਨੂੰ, ਤੇ ਸਾਨੂੰ ਇਹ ਭੁੱਖ ਹੁੰਦੀ ਆ ਵੀ ਸਾਨੂੰ ਸਾਰੇ ਪਿਆਰ ਕਰਨ ਤੇ ਸਪੋਰਟ ਕਰਨ।
ਹੂੰ
ਪਰ ਇਹ ਠੀਕ ਆ, ਚੱਲੀ ਜਾਂਦਾ ਵਧੀਆ, ਹਰ ਇੱਕ ਦੀ ਆਪਦੀ ਆਪਦੀ ਹਨਾ ਇੱਕ ਇੱਛਾ ਹੁੰਦੀ ਆ, ਆਪਾਂ ਕਿਸੇ ਨੂੰ ਜ਼ਬਰਦਸਤੀ ਵੀ ਨਹੀਂ ਕਰ ਸਕਦੇ ਵੀ ਆਹ ਚੀਜ਼ ਤੂੰ ਸਾਡੇ ਲਈ ਕਰੋ ਨਾ ਕਰੋ, ਉਹਨਾਂ ਨਹੀਂ ਮਤਲਬ ਹੁੰਦਾ। ਪਰ ਇਹ ਆ ਵੀ ਜਦੋਂ ਨਾਲ ਜੁੜ ਕੇ ਬੰਦਾ ਟੁੱਟਦਾ ਨਾ, ਉਦੋਂ ਥੋੜ੍ਹਾ ਜਿਹਾ ਦੁੱਖ ਹੁੰਦਾ। ਬਹੁਤ ਬੰਦੇ ਟੁੱਟੇ ਨੇ ਹੁਣ, ਚੰਗੀਆਂ ਮਤਲਬ ਕੰਪਨੀਆਂ ਵਾਲੇ ਬੰਦੇ ਵੀ ਆ, ਬੜੇ ਬੜੇ ਬੰਦੇ ਜੁੜੇ ਆ, ਬੜੇ ਟੁੱਟ ਗਏ ਆ, ਹਨਾ। ਜਦੋਂ ਸਾਡੀ ਲੋੜ ਹੁੰਦੀ ਆ ਉਦੋਂ ਸਾਨੂੰ ਬਾਈ ਜੀ ਬਾਈ ਜੀ ਬਾਈ ਜੀ, ਹਨਾ। ਜਦੋਂ ਸਾਨੂੰ ਲੋੜ ਪੈਂਦੀ ਆ ਕਿਤੇ ਉਦੋਂ ਮਤਲਬ ਉਹ ਚੀਜ਼ਾਂ ਉਦੋਂ ਫੋਨ, ਚਲੋ ਫੋਨ ਚੱਕਣੇ ਉਹੀ ਜਦੋਂ ਪਤਾ ਲੱਗ ਹੀ ਜਾਂਦਾ ਬੰਦੇ ਦਾ, ਹਨਾ।
ਉਦੋਂ ਫੋਨ ਚੱਕਣੇ ਬੰਦ ਹੋ ਜਾਂਦੇ ਆ। ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।